ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਜਾਮਾ ਸਲਵਾਰ ਦੀ ਕਟਿੰਗ ਤੇ stitching ਕਰਾਂਗੇ। ਸਲਵਾਰ ਦੀ ਟੋਟਲ ਲੰਬਾਈ ਸੈਂਤੀ ਇੰਚ ਆ ਤੇ ਇਹਦੇ ਵਿੱਚ ਜਿੰਨਾ ਆਪਾਂ ਚੌੜਾ ਟਿਕਣ ਲਗਾਉਣਾ ਵਾ, ਉਹਦੇ ਵਾਸਤੇ ਆਪਾਂ ਐਕਸਟਰਾ ਕੱਪੜਾ ਰੱਖਾਂਗੇ। ਜਿਸ ਤਰ੍ਹਾਂ ਕਿ ਸੈਂਤੀ ਇੰਚ ਸਲਵਾਰ ਆ ਤੇ ਇਹਦੇ ਵਿੱਚ ਆਪਾਂ ਦੋ ਇੰਚ ਐਕਸਟਰਾ ਕੱਪੜਾ ਲਵਾਂਗੇ, ਉਨਤਾਲੀ ਇੰਚ। ਸੈਂਤੀ ਇੰਚ ਸਲਵਾਰ ਆਪਾਂ ਪੂਰੀ ਤਾਂ ਕੱਟਾਂਗੇ ਕਿਉਂਕਿ ਇਹਦੇ ਉੱਤੇ ਆਪਾਂ ਐਕਸਟਰਾ ਬੈਲਟ ਲਗਾਵਾਂਗੇ। ਉਨਤਾਲੀ ਇੰਚ ਲੰਬਾਈ ਲੈਣ ਤੋਂ ਬਾਅਦ ਜਿਹੜਾ ਐਕਸਟਰਾ ਕੱਪੜਾ ਬਚਦਾ ਵਾ, ਉਹਨੂੰ ਆਪਾਂ ਪਹਿਲਾਂ ਕੱਟਾਂਗੇ। ਗੁੱਡੀ ਕੱਟ ਸਲਵਾਰ ਆ, ਇਹ ਆਪਣੀ ਦੋ ਮੀਟਰ ਕੱਪੜੇ 'ਚ ਵੀ ਬਣ ਕੇ ਤਿਆਰ ਹੋ ਜਾਂਦੀ ਹੈ। ਕੱਪੜੇ ਦੀ ਤਹਿ ਜਿਹੜੀ ਬੰਦ ਆ, ਉਧਰੋਂ ਦੋ ਇੰਚ ਆਪਾਂ ਨਿਸ਼ਾਨ ਲਾ ਕੇ ਸਿੱਧੀ ਲਾਈਨ ਡਰਾ ਕਰਾਂਗੇ। ਨਿਸ਼ਾਨ ਲੱਗੇ ਕੱਪੜੇ ਨੂੰ ਆਪਾਂ ਪਿਨ ਅਪ ਕਰਾਂਗੇ। ਇਹ ਜਿਹੜਾ ਆਪਾਂ ਦੋ ਇੰਚ ਨੀਚੇ ਕੱਪੜਾ ਪਿਨ ਅਪ ਕੀਤਾ ਵਾ, ਇਹਦੇ ਨਾਲ ਜਿਹੜਾ ਆਪਾਂ ਟਿਕਣ ਲਗਾਵਾਂਗੇ ਉਹ ਐਕਸਟਰਾ ਕੱਪੜੇ 'ਚ ਨਹੀਂ ਲਗਾਵਾਂਗੇ, ਇਹਦੇ ਵਿੱਚ ਹੀ ਫੋਲਡ ਕਰਕੇ ਲਗਾਵਾਂਗੇ। ਹੁਣ ਇਸ ਤੇ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ। ਗੁੱਡੀ ਕੱਟ ਸਲਵਾਰ ਦਾ ਤੇ ਪਾਕਿਸਤਾਨੀ ਸਲਵਾਰ ਦਾ, ਇਹਨਾਂ ਦੋਨਾਂ ਦੇ ਆਸਣ ਆਪਾਂ ਆਮ ਸਲਵਾਰ ਨਾਲੋਂ ਇੱਕ ਜਾਂ ਡੇਢ ਇੰਚ ਲੰਬਾ ਰੱਖਦੇ ਹਾਂ। ਆਸਣ ਦੀ ਲੰਬਾਈ ਆਪਾਂ ਸੋਲਾਂ ਇੰਚ ਲਵਾਂਗੇ ਤੇ ਇਹਨੂੰ ਆਪਾਂ ਦੋ ਇੰਚ ਦੀ ਕਾਟ ਪਾਵਾਂਗੇ। ਨੀਚੇ ਆਪਾਂ ਪੌਂਚੇ ਦਾ ਨਿਸ਼ਾਨ ਲਗਾਵਾਂਗੇ। ਪੌਂਚਾ ਇਹਦਾ ਆਪਾਂ ਸੱਤ ਇੰਚ ਤਿਆਰ ਕਰਾਂਗੇ ਤੇ ਇੱਕ ਇੰਚ ਐਕਸਟਰਾ ਰੱਖਾਂਗੇ। ਸਾਰੇ ਨਿਸ਼ਾਨ ਆਪਾਂ ਲਾ ਲਏ ਨੇ। ਹੁਣ ਇਸ ਦੀ ਆਪਾਂ ਕਟਿੰਗ ਕਰਾਂਗੇ। ਸਲਵਾਰ ਦੀ ਕਟਿੰਗ ਹੋਣ ਤੋਂ ਬਾਅਦ ਹੁਣ ਆਪਾਂ ਆਸਣ ਵਾਲੀ ਕਟਾਈ ਪਾਵਾਂਗੇ। ਆਸਣ ਤੇ ਆਪਾਂ ਡੇਢ ਤੋਂ ਦੋ ਇੰਚ ਤੱਕ ਕਾਟ ਪਾ ਸਕਦੇ ਹਾਂ। ਇਸ ਨਿਸ਼ਾਨ ਨੂੰ ਆਪਾਂ ਲੰਬਾਈ ਵਾਲੇ ਪਾਸੇ ਨਾਲ ਮਿਲਾਵਾਂਗੇ। ਦੋ ਕੱਪੜੇ ਉੱਤੋਂ ਚੁੱਕ ਕੇ ਆਸਣ ਦੇ ਕਾਟ ਪਾਵਾਂਗੇ। ਸਲਵਾਰ ਦੇ ਸੈਂਟਰ 'ਚ ਇੱਕ ਕੱਟ ਲਗਾਵਾਂਗੇ। ਇਸ ਤਰ੍ਹਾਂ ਆਪਾਂ ਪੂਰੀ ਸਲਵਾਰ ਦੀ ਕਟਿੰਗ ਕਰ ਲਈ ਆ। ਹੁਣ ਪਹਿਲਾਂ ਦੋਨਾਂ ਪਾਸੇ ਆਪਾਂ ਆਸਣ ਤੇ ਸਿਲਾਈ ਲਾਵਾਂਗੇ। ਦੋਨਾਂ ਪਾਸੇ ਆਸਣ ਤੇ ਸਿਲਾਈਆਂ ਲਾਉਣ ਤੋਂ ਬਾਅਦ ਹੁਣ ਜਿਹੜੀ ਆਪਾਂ ਇਹਦੇ ਉੱਤੇ ਬੈਲਟ ਲਗਾਉਣੀ ਆ, ਉਹ ਤੁਹਾਨੂੰ ਮੈਂ ਦੱਸਾਂਗੀ ਆਪਾਂ ਕਿਸ ਤਰ੍ਹਾਂ ਲਗਾਉਂਦੇ ਆ। ਜਿਸ ਤਰ੍ਹਾਂ ਕਿ ਹਿੱਪ ਇਸ ਦੀ ਚੌਵੀ ਇੰਚ ਤਿਆਰ ਆ। ਚੌਵੀ ਇੰਚ ਹਿੱਪ ਦੇ ਵਿੱਚ ਆਪਾਂ ਚਾਰ ਇੰਚ ਐਕਸਟਰਾ ਕੱਪੜਾ ਰੱਖਾਂ, ਚਾਰ ਇੰਚ ਐਕਸਟਰਾ ਵੀ ਰੱਖ ਸਕਦੇ ਹਾਂ, ਪੰਜ ਇੰਚ ਐਕਸਟਰਾ ਵੀ ਰੱਖ ਸਕਦੇ ਹਾਂ। ਇਹ ਆਪਾਂ ਕੱਪੜੇ ਦੇ ਬਰ ਦੇ ਹਿਸਾਬ ਨਾਲ ਰੱਖਾਂਗੇ। ਪਿਛਲੇ ਆਸਣ ਤੋਂ ਲੈ ਕੇ ਆਪਾਂ ਸੋਲਾਂ ਇੰਚ ਦਾ ਨਿਸ਼ਾਨ ਲਗਾਵਾਂਗੇ। ਆਸਣ ਦੇ ਦੂਸਰੇ ਪਾਸੇ ਵੀ ਆਪਾਂ ਸੋਲਾਂ ਇੰਚ ਦਾ ਨਿਸ਼ਾਨ ਲਗਾਵਾਂਗੇ। ਇਹ ਆਪਾਂ ਹਿੱਪ ਨਾਲੋਂ ਸੱਤ ਇੰਚ ਬੈਲਟ ਘੱਟ ਤਿਆਰ ਕਰਾਂਗੇ। ਜਿਸ ਤਰ੍ਹਾਂ ਕਿ ਚੌਵੀ ਇੰਚ ਇਸ ਦੀ ਹਿੱਪ ਆ, ਸਤਾਰਾਂ ਇੰਚ ਦੀ ਆਪਾਂ ਬੈਲਟ ਤਿਆਰ ਕਰਾਂਗੇ। ਆਸਣ ਵਾਲੀ ਸਿਲਾਈ ਤੋਂ ਦੋਨਾਂ ਸਾਈਡਾਂ ਤੋਂ ਚਾਰ ਚਾਰ ਇੰਚ ਦਾ ਨਿਸ਼ਾਨ ਲਗਾਵਾਂਗੇ। ਇਹ ਜਿਹੜੀ ਸੈਂਟਰ ਵਾਲੀ ਸਪੇਸ ਹੈ, ਇਹ ਆਪਾਂ ਆਪਣੇ ਹਿਸਾਬ ਨਾਲ ਜ਼ਿਆਦਾ ਜਾਂ ਘੱਟ ਰੱਖ ਸਕਦੇ ਹਾਂ, ਕਿਉਂਕਿ ਜੇ ਬੈਲਟ ਜ਼ਿਆਦਾ ਖੁੱਲ੍ਹੀ ਬਣਾਉਣੀ ਆ ਤੇ ਜਿਹੜੀ ਇਹ ਸਪੇਸ ਆ ਚਾਰ ਤੋਂ ਛੇ ਇੰਚ ਵੀ ਰੱਖ ਸਕਦੇ ਹਾਂ। ਜੇ ਬੈਲਟ ਆਪਣੀ ਛੋਟੀ ਆ ਤੇ ਚਾਰ ਤੋਂ ਆਪਾਂ ਤਿੰਨ ਇੰਚ ਵੀ ਰੱਖ ਸਕਦੇ ਹੈਗੇ। ਜਿਹੜਾ ਨੋਰਮਲ ਹੈਗਾ ਸਾਈਜ਼, ਉਹ ਆਪਾਂ ਚਾਰ ਇੰਚ ਹੀ ਰੱਖਦੇ ਹੈਗੇ ਆ। ਬਾਕੀ ਬਚੇ ਹੋਏ ਕੱਪੜੇ ਦੀ ਆਪਾਂ ਮਿਣਤੀ ਕਰਾਂਗੇ। ਜਿਸ ਤਰ੍ਹਾਂ ਕਿ ਬਾਕੀ ਬਚਿਆ ਵਾ ਕੱਪੜਾ ਪੰਦਰਾਂ ਇੰਚ, ਪੰਦਰਾਂ ਇੰਚ ਦੇ ਹੁਣ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ ਜਿਹੜੇ ਆਪਣੇ ਤਿੰਨ ਤੋਂ ਚਾਰ ਪਲੇਟ ਪੈ ਜਾਣ। ਇਹ ਆਪਾਂ ਸਾਢੇ ਤਿੰਨ ਇੰਚ ਦਾ ਇੱਕ ਪਲੇਟ ਦਾ ਨਿਸ਼ਾਨ ਲਗਾਵਾਂਗੇ, ਸਾਢੇ ਤਿੰਨ ਦੇ।
ਜਿਹੜਾ ਆਪਣਾ ਸੈਂਟਰ ਆ, ਸੈਂਟਰ ਤੋਂ ਇੱਕ ਇੰਚ ਪਿੱਛੇ ਆਂਦਾ ਵਾ। ਇਹ ਆਪਣਾ ਇੱਥੋਂ ਇੱਕ ਇੰਚ ਜਗ੍ਹਾ ਵੀ ਬਚਦੇ, ਦੋ ਇੰਚ ਬਚੇ, ਕੋਈ ਗੱਲ ਨਹੀਂ, ਕਿਉਂਕਿ ਜਿਹੜੀ ਆਪਣੀ ਕਰੀਜ਼ ਹੈ ਇਹ ਬਿਲਕੁਲ ਅੱਗੇ ਆਂਦੀ ਸਿੱਧੀ ਪਹੁੰਚੇ ਤੇ ਸਟੇਟ ਤੇ। ਸਾਢੇ ਸਾਢੇ ਤਿੰਨ ਇੰਚ ਦੇ ਆਪਾਂ ਚਾਰ ਨਿਸ਼ਾਨ ਲਾ ਲਏ ਨੇ। ਆਹ ਆਪਣਾ ਸੈਂਟਰ ਵਾਲਾ ਵਾ, ਆਹ ਆਪਣੀ ਜਿਹੜੀ ਆਪਾਂ ਕੱਪੜੇ ਦੇ ਸੈਂਟਰ 'ਚ ਸਪੇਸ ਰੱਖੀ ਆ ਉਹਦਾ ਨਿਸ਼ਾਨ ਆ। ਇਸੇ ਤਰ੍ਹਾਂ ਨਿਸ਼ਾਨ ਆਪਾਂ ਦੂਸਰੇ ਪਾਸੇ ਲਾਵਾਂਗੇ। ਦੋਨਾਂ ਪਾਸੇ ਆਪਣਾ ਇੱਕ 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 ਤੋਂ ਸਵਾ ਇੰਚ ਦਾ ਕੱਪੜਾ ਬਚ ਜਾਂਦਾ ਵਾ। ਹੁਣ ਇਹ ਆਪਾਂ ਜਿਹੜੇ ਪਲੇਟ ਆ, ਹੁਣ ਆਪਾਂ ਜਿਸ ਤਰ੍ਹਾਂ ਕਿ ਸਾੜੀ ਦੇ ਪਲੇਟ ਪਾਉਂਦੇ ਆ ਉਸੇ ਤਰ੍ਹਾਂ ਰੱਖ ਕੇ ਇਹਦੇ ਪਲੇਟ ਪਾਵਾਂਗੇ। ਇਹ ਤਿੰਨ ਤੋਂ ਚਾਰ ਇੰਚ ਪਲੇਟ ਆਪਣੇ ਆਰਾਮ ਨਾਲ ਪੈ ਜਾਂਦੇ ਨੇ। ਹੁਣ ਇਹਦੀ ਆਪਾਂ ਮਿਣਤੀ ਕਰਾਂਗੇ। ਪਿਛਲੀ ਸਾਈਡ ਤੇ ਜਿਹੜਾ ਆਪਾਂ ਸੋਲਾਂ ਇੰਚ ਦਾ ਨਿਸ਼ਾਨ ਲਗਾਇਆ ਸੀ, ਉਹਨੂੰ ਆਪਾਂ ਅਗਲੀ ਸਾਈਡ ਦੇ ਆਸਨ ਤੋਂ ਲੈ ਕੇ ਨਿਸ਼ਾਨ ਤੱਕ ਮਿਣਤੀ ਕਰਾਂਗੇ। ਸਾਢੇ ਅੱਠ ਇੰਚ, ਸਾਢੇ ਅੱਠ ਇੰਚ ਇੱਕ ਸਾਈਡ, ਸਾਢੇ ਅੱਠ ਇੰਚ ਦੂਜੀ ਸਾਈਡ ਹੋ ਜਾਊਗਾ। ਇਸ ਤਰ੍ਹਾਂ ਆਪਣੀ ਸਤਾਰਾਂ ਇੰਚ ਦੀ ਬੈਲਟ ਤਿਆਰ ਹੋ। ਜਿਹੜਾ ਬਾਕੀ ਬਚਿਆ ਕੱਪੜਾ ਵਾ ਉਹ ਆਪਾਂ ਲਾਸਟਿਕ ਲਗਾਵਾਂਗੇ। ਇਸੇ ਤਰ੍ਹਾਂ ਪਲੇਟ ਆਪਾਂ ਦੂਸਰੀ ਸਾਈਡ ਤੇ ਵੀ ਪਾਵਾਂਗੇ। ਪਲੇਟ ਨੂੰ ਪਿਨ ਅਪ ਕਰਨ ਤੋਂ ਬਾਅਦ ਹੁਣ ਜਿਹੜੀ ਇਹਦੇ ਉੱਤੇ ਆਪਾਂ ਬੈਲਟ ਲਗਾਣੀ ਆ ਉਹਦੀ ਕਟਿੰਗ ਕਰਾਂਗੇ। ਡੇਢ ਇੰਚ ਚੌੜੀ ਲਾਸਟਿਕ ਆਪਾਂ ਪਾਣੀ ਆ ਤੇ ਉਹਦੇ ਵਿੱਚ ਆਪਾਂ ਸਾਢੇ ਚਾਰ ਇੰਚ ਦਾ ਕੱਪੜਾ ਕੱਟਾਂਗੇ। ਚਾਰ ਇੰਚ ਵੀ ਆਪਣਾ ਪੂਰਾ ਆ ਜਾਂਦਾ ਵਾ, ਪਰ ਆਪਾਂ ਥੋੜਾ ਜਿਹਾ ਉੱਪਰ ਕੱਟਾਂਗੇ। ਇਸ ਤਰ੍ਹਾਂ ਆਪਾਂ ਬੈਲਟ ਕੱਟ ਲਈ ਆ। ਪਹਿਲਾਂ ਆਪਾਂ ਪਲੇਟ ਪਾਵਾਂਗੇ ਤੇ ਫਿਰ ਉਸ ਦੇ ਉੱਪਰ ਆਪਾਂ ਬੈਲਟ ਲਗਾਵਾਂਗੇ। ਜਿਸ ਤਰ੍ਹਾਂ ਕਿ ਸਤਾਰਾਂ ਇੰਚ ਆਪਾਂ ਬੈਲਟ ਅੱਗੋਂ ਤਿਆਰ ਕਰਨੀ ਆ, ਇਹ ਆਪਾਂ ਅਠਾਰਾਂ ਇੰਚ ਦੀ ਕਟਿੰਗ ਕਰਾਂਗੇ ਕਿਉਂਕਿ ਦੋਨਾਂ ਸਾਈਡਾਂ ਤੇ ਆਪਣੀ ਸਿਲਾਈ ਚੱਲ ਜਾਣੀ ਆ ਤੇ ਅਠਾਰਾਂ ਇੰਚ ਦੀ ਇਹ ਆਪਾਂ ਲਾਸਟਿਕ ਲਵਾਂਗੇ। ਦੋਨੋਂ ਹੀ ਬਰਾਬਰ ਪੀਸ ਆ। ਜਿਹੜੀ ਆਪਾਂ ਪਲੇਟ ਦੇ ਉੱਤੇ ਸਿਲਾਈ ਲਾਣੀ ਆ, ਇਹ ਆਪਾਂ ਉੱਪਰੋਂ ਲੈ ਕੇ ਨੀਚੇ ਤਿੰਨ ਇੰਚ ਲਗਾਵਾਂਗੇ। ਇਹ ਜਿਹੜੀ ਸਿਲਾਈ ਹੈ ਇਹ ਆਪਾਂ ਆਪਣੇ ਹਿਸਾਬ ਨਾਲ ਲਾਵਾਂਗੇ, ਚਾਰ ਇੰਚ, ਪੰਜ ਇੰਚ ਜਾਂ ਤਿੰਨ ਇੰਚ। ਇਸ ਤਰ੍ਹਾਂ ਆਪਾਂ ਦੋਨਾਂ ਸਾਈਡਾਂ ਤੇ ਪਲੇਟ ਪਾ ਲੈਣੇ। ਹੁਣ ਅਗਲੀ ਸਾਈਡ ਦੀ ਮਿਣਤੀ ਕਰਕੇ ਆਪਾਂ ਸਤਾਰਾਂ ਇੰਚ ਤੇ ਇੱਕ ਨਿਸ਼ਾਨ ਲਾ ਦਾਂਗੇ। ਇੱਥੇ ਆਪਾਂ ਛੋਟਾ ਜਿਹਾ ਕੱਟ ਲਾਵਾਂਗੇ ਕਿਉਂਕਿ ਆਪਾਂ ਅਗਲੀ ਬੈਲਟ ਜਿਹੜੀ ਆ ਉਹ ਸਤਾਰਾਂ ਇੰਚ ਤਿਆਰ ਕਰਨੀ ਆ। ਪਹਿਲਾਂ ਇਹਦੇ ਨਾਲ ਆਪਾਂ ਬੈਲਟ ਨੂੰ ਜੋੜਾਂਗੇ। ਪਿਛਲੀ ਸਾਈਡ ਤੋਂ ਰੱਖ ਕੇ ਬੈਲਟ ਨੂੰ ਜੋੜਨਾ ਸ਼ੁਰੂ ਕਰਾਂਗੇ। ਬੈਲਟ ਆਪਾਂ ਪੁੱਠੀ ਸਾਈਡ ਤੋਂ ਰੱਖ ਕੇ ਜੋੜਾਂਗੇ। ਜਿੱਥੇ ਆਪਾਂ ਅਗਲੀ ਸਾਈਡ ਤੇ ਸਤਾਰਾਂ ਇੰਚ ਦਾ ਕੱਟ ਲਗਾਇਆ ਸੀ ਉੱਥੇ ਆਪਾਂ ਨਿਸ਼ਾਨ ਲਗਾਵਾਂਗੇ ਤੇ ਇਸੇ ਨਿਸ਼ਾਨ ਤੋਂ ਆਪਾਂ ਸਿਲਾਈ ਸ਼ੁਰੂ ਕਰਾਂਗੇ। ਟਿਕਨ ਨੂੰ ਤੇ ਲਾਸਟਿਕ ਨੂੰ ਆਪਾਂ ਦੋਨਾਂ ਨੂੰ ਜੋੜ ਲਗਾ ਕੇ ਗੋਲ ਕਰ ਲਿਆ ਵਾ। ਜਿੱਥੇ ਆਪਣਾ ਸਤਾਰਾਂ ਇੰਚ ਦਾ ਨਿਸ਼ਾਨ ਆਂਦਾ ਵਾ, ਇਸ ਨਿਸ਼ਾਨ ਤੋਂ ਆਪਾਂ ਸਿਲਾਈ ਸ਼ੁਰੂ ਕਰਾਂਗੇ। ਉੱਥੋਂ ਹੀ ਆਪਣਾ ਟਿਕਨ ਸਟਾਰਟ ਹੁੰਦਾ ਵਾ।
ਅਗਲੀ ਸਾਈਡ ਤੇ ਸਿਲਾਈ ਆਪਾਂ ਲਾ ਲਈ ਆ। ਹੁਣ ਇਸੇ ਹੀ ਤਰ੍ਹਾਂ ਆਪਾਂ ਲਾਸਟਿਕ ਤੇ ਵੀ ਸਿਲਾਈ ਲਗਾਵਾਂਗੇ। ਇਹ ਜਿਹੜੀ ਸਿਲਾਈ ਆ, ਇਹ ਆਪਾਂ ਲਾਸਟਿਕ ਤੇ ਨਹੀਂ ਲਗਾਵਾਂਗੇ, ਲਾਸਟਿਕ ਤੋਂ ਬਚਾ ਕੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਲਾਸਟਿਕ ਵਾਲੀ ਵੀ ਸਿਲਾਈ ਲਾ ਲਈ ਆ। ਹੁਣ ਲਾਸਟਿਕ ਵਾਲੇ ਕੱਪੜੇ ਨੂੰ ਬਰਾਬਰ ਕਰਕੇ ਇੱਕ ਸੈਂਟਰ 'ਚ ਸਿਲਾਈ ਲਾਵਾਂਗੇ। ਅਗਲੀ ਸਾਈਡ ਦੀ ਬੈਲਟ ਤੇ ਆਪਾਂ ਇੱਕ ਪੈਰ ਦੀ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਸੌਖੇ ਤਰੀਕੇ ਨਾਲ ਸਾਂਝੀ ਬੈਲਟ ਲਗਾ ਲਈ ਆ। ਹੁਣ ਇਸ ਤੇ ਆਪਾਂ ਨੀਚੇ ਪੌਂਚੇ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਲੈਸ ਲਗਾ ਕੇ ਪੌਂਚੇ ਨੂੰ ਤਿਆਰ ਕਰ ਲਿਆ ਵਾ। ਇਸ ਤਰ੍ਹਾਂ ਆਪਾਂ ਬਾਹਰ ਤਿਆਰ ਕਰ ਲਈ ਆ। ਜੇਕਰ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।